ਹਾਏ ਨੀ, ਨੀ ਤੋੜਤਾ ਨੀ ਮੇਰਾ ਗਿੱਟਾ, ਹਾਏ ਸੱਟ ਲਾਤੀ ਊ। ਨੀ ਤੂੰ ਤੇ ਆਂਹਦੀ ਨੀ ਮਾਸੀ ਮਰ ਮੁਰ ਜਾਵੇ ਕਿਤੇ। ਹਾਏ ਸੁਣਦੇ ਜੇ, ਮੈਨੂੰ ਉਠਾਇਓ। ਹਾਏ ਇਹਨੇ ਵੀ ਕਿਹੜੀ ਆਵਾਜ਼ ਸੁਣਨੀ ਨੀ। ਹੁਣ ਵੇਖੀ ਜਾਂਦੀ, ਮੂੰਹ ਚੁੱਕ ਕੇ ਠਾ ਮੈਨੂੰ। ਹਾਏ, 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 ਬਹਿ ਜੇ ਕਿਤੇ ਦਾ ਬੇੜਾ। ਤੂੰ ਮੇਰੇ ਪਾਸ ਸਿਆਪਾ ਜੇ, ਬਹਾ ਇੱਥੇ ਮੈਨੂੰ ਮੰਜੇ ਤੇ। ਹਾਏ, ਹਾਏ, ਹੁਣ ਸੱਟ ਲਾਤੀ ਗੋਡੇ ਤੇ ਨੀ ਗੋਡਾ। ਤੇ ਪਾਣੀ ਲੈ ਕੇ ਆ, ਮੂੰਹ ਵੱਲ ਵੇਖੀ ਜਾਏਂਗੀ। ਹਾਏ, ਇਹਨੇ ਕੀ ਰੰਗ ਲਾਉਣੇ, ਮੈਨੂੰ ਵੀ ਬਹਾਤਾ ਮੰਜੇ ਤੇ। ਹਾਏ, ਕੀ ਕਰਾਂ ਹੁਣ ਮੈਂ? ਹਾਏ, ਲੈ ਆ ਪਾਣੀ ਕਿ ਅੰਦਰੇ ਬੈਠੀ ਰਵੇਂਗੀ ਹੁਣ? ਹਾਏ, ਨੀ ਤੇਰਾ ਬਹਿ ਜੇ ਬੇੜਾ ਨੀ। ਹਾਏ, ਹਾਏ। ਵੇਖ ਮਾਸੜ ਤੇਰਾ ਕੀ ਕਰਦਾ, ਉਹਨੂੰ ਆਵਾਜ਼ ਮਾਰ, ਸੱਟ ਲੱਗ ਗਈ ਊ। ਹਾਏ, ਹਾਏ, ਇਹ ਸੱਟ ਲਾਤੀ ਨੀ। ਨੀ ਇਹਨੇ ਕਿਤੇ ਸਿਆਪੇ ਜਿਹੜੇ ਕੰਮ ਕਰਨੇ ਨੀ, ਰੰਗ ਲਾਉਣੇ। ਨਾ ਪਤਾ ਨੀ ਕਿੱਧਰ ਤੁਰੀ ਜਾਂਦੀ।
ਪਰਮਜੀਤ, ਮੇਰੇ ਪੈਸੇ ਹਿਸਾਬ ਸੂਬ ਕੀਤਾ ਜੇ ਕਿ ਨਹੀਂ ਅਜੇ?
ਕਾਹਦਾ ਹਿਸਾਬ ਕਰਨਾ, ਕਰ ਦੇਨੀ ਤੇਰੇ, ਕਿੰਨੇ ਕੁ ਕਿਤੇ ਰਹਿੰਦੇ, ਮਹੀਨੇ ਤੋਂ ਇੱਕ ਦੋ ਦਿਨ ਹੀ ਉੱਤੇ ਲੱਗੇ ਸੀ।
ਭਾਵੇਂ ਜਿੰਨੇ ਮਰਜ਼ੀ ਬਣਦੇ, ਮੇਰੇ ਪੈਸੇ ਤੇ ਮੇਰੇ ਦੇਣ ਦਾ ਹੱਕ ਹੈ ਨਾ ਤੁਹਾਡਾ।
ਦੇ ਦਾਂਗੇ, ਹੋਣਗੇ ਕੋਲ ਦੇ ਦਿੰਨੇ, ਕੰਮ ਤੋਂ ਅੱਗੇ ਜਾਂਦੇ ਮਿਲਣਾ ਵਾ, ਤੇ ਤੁਹਾਨੂੰ ਦੇ ਦਿੰਨੇ ਪੈਸੇ ਤੁਹਾਡੇ, ਤੁਹਾਡੇ 100-200 ਹੀ ਆ ਉੱਤੇ, ਬਾਕੀ ਤੇ ਤੁਹਾਡਾ ਪੂਰਾ ਹੋ ਗਿਆ ਹਿਸਾਬ।
ਮੇਰਾ 1200 ਰੁਪਇਆ ਬਣਦਾ ਈ।
ਹਾਏ, ਤੇ ਉਹ ਪਿਛਲੇ ਮਹੀਨੇ ਆਪਾਂ ਹਿਸਾਬ ਕੀਤਾ ਨਹੀਂ ਸੀ?
ਮੈਨੂੰ ਨਹੀਂ ਪਤਾ ਇਹ ਗੱਲ ਦਾ, ਹਟਾਇਆ ਤੂੰ ਆ ਮੈਨੂੰ, ਮੈਂ ਥੋੜਾ ਹਟੀ।
ਹਾਏ ਭੈਣ, ਹਟਾਇਆ ਤੇ ਭਾਵੇਂ ਮੈਂ ਹੀ ਆ ਚਾਚੀ ਜੀ ਤੁਹਾਨੂੰ, ਪਰ ਪੈਸੇ ਤੇ ਮੈਂ ਪੂਰੇ ਪੂਰੇ ਹਿਸਾਬ ਕਰਕੇ ਦਊਂ, ਹਿਸਾਬ ਕਰਾਉਂਗੀ ਤੇ ਫਿਰ ਮੈਂ ਤੁਹਾਡਾ ਹਿਸਾਬ ਕਰਕੇ ਕਾਪੀ ਤੇ ਲਿਖਿਆ ਪੂਰਾ।
ਅੱਛਾ।
1200 ਰੁਪਈਆ ਨਹੀਂ ਤੁਹਾਡਾ ਬਣਦਾ।
ਤੇ ਕੀ ਹੋਇਆ ਈ, ਹਾਏ ਹਾਏ ਡਈ ਕਰਨ?
ਹਾਏ ਨੀ ਉਹ ਨਾ ਕੁੜੀ ਦਾ ਹੀ ਸਿਆਪਾ ਖਾਨਾ, ਪੋਚਾ ਲਾਉਣ ਤੇ ਲਾਈ ਜਾਂਦੀ, ਜ਼ਿਆਦਾ ਗਿੱਲਾ ਪਾਣੀ ਰੋੜ੍ਹ ਆਈ ਤੇ ਮੇਰੇ ਲੱਗ ਗਈ ਸੱਟ ਗੋਡੇ ਤੇ। ਆਹੋ, ਤੇ ਹੁਣ ਇਹ ਵੀ ਇਲਾਜ
ਤੈਨੂੰ ਕੀਤੀ ਦਾ ਫਲ ਮਿਲਿਆ ਈ।
ਕੀਤੀ ਦਾ ਫਲ ਕੀ ਦੱਸ, ਮੈਂ ਉਹਦੇ ਨਾਲ ਕੀ ਕਰਦੀ ਨਿਆਣੀ ਨਾਲ?
ਤੂੰ ਉਹਦੇ ਨਾਲ ਵਿਚਾਰੀ ਨਾਲ ਮਾਰਦੇ ਨੀ ਕੰਮ।
ਇੰਨਾ ਤੁਹਾਡਾ ਵੀ ਮੈਂ ਕਰਦੀ, ਤਾਂ ਵੀ ਨੀ ਮੇਰਾ ਗੁਣ ਪਾਇਆ, ਉਹਦਾ ਵੀ ਮੈਂ ਇੰਨਾ ਕਰਦੀ, ਉਸ ਕਰ ਇੰਨਾ ਕੁ ਤੇ ਕਰਨਾ ਹੀ ਪੈਂਦਾ ਧੀ ਪੁੱਤ ਨੂੰ ਕੋਲੋਂ ਹੁਣ।
ਲੈ ਤੇ ਤੂੰ ਉਹ ਵਿਚਾਰੀ ਨਿਆਣੀ ਤੇ ਹੈਗੀ, ਉਹ ਪੜ੍ਹਨ ਨੂੰ ਆਈ ਆ, ਤੇਰੇ ਕੰਮ ਕਰਨ ਨੂੰ ਥੋੜਾ ਆਈ।
ਪੜ੍ਹਾਉਣ ਵੀ ਡਈ ਆ ਭੈਣ, ਮੈਂ ਸਾਰੇ ਕੰਮ ਕਰੂੰਗੀ, ਫਿਕਰ ਆ ਮੈਨੂੰ, ਮੈਂ ਸਾਰਾ ਕੁਝ ਹੀ ਕਰੂੰਗੀ ਉਹਦਾ।
ਅੱਛਾ।
ਤੇ ਇਹਨੂੰ ਪਤਾ ਨਹੀਂ ਕੀ।
ਮੇਰੇ ਪੈਸੇ ਭੇਜ ਦੀਂ।
ਚੰਗਾ ਕੋਈ ਨਹੀਂ, ਮੈਂ ਭੇਜ ਦੂੰਗੀ, ਕਰ ਦੂੰ ਤੈਨੂੰ
ਤੇ ਚੰਗੇ ਕੰਮ ਕਰਿਆ ਕਰ।
ਇਹਨੂੰ ਪਤਾ ਨਹੀਂ ਪੋਚਿਆਂ ਦਾ ਸਿਆਪਾ ਢਾਇਆ। ਲਿਆ ਮੈਂ ਵੇਖਾਂ ਜਾ ਕੇ ਕੀ ਕਰਨ ਡਈ ਆ। ਹਾਏ ਨੀ ਮੈਂ ਮਰ ਗਈ ਨੀ, ਇੱਕ ਬੰਨੇ ਮੇਰੇ ਸੱਟ ਲਾਤੀ ਆ ਤੇ ਹੁਣ ਚੜ੍ਹ ਕੇ ਬੈਠੀ ਹੈ। ਨੀ ਤੈਨੂੰ ਖੇਡਣ ਦੀ ਅੱਗ ਲੱਗੀ ਕੁੜੀ ਨਾਲ, ਇੱਕ ਬੰਨੇ ਮੇਰੇ ਸੱਟ ਲੱਗ ਗਈ ਤੇ ਕੱਪੜੇ ਕਿੰਨੇ ਧੋਣੇ ਆ? ਤੇਰੀ ਮਾਂ ਨੇ ਧੋਣੇ ਆ ਕੇ? ਹੈਂ? ਚੱਲ ਚੱਲ ਕੇ ਧੋ ਜਾ ਕੇ ਸਾਰੇ ਕੱਪੜੇ। ਇੱਕ ਬੰਨੇ ਮੇਰਾ ਗੋਡਾ ਨਾਲ ਜਾ, ਮੈਨੂੰ ਰੋਟੀ ਪਾ ਕੇ ਲਿਆ ਕੇ ਦੇ, ਪਹਿਲਾਂ ਕੱਪੜੇ ਧੋ ਜਾ ਕੇ। ਨਾ ਮੇਰੇ ਪੁੱਤ, ਤੂੰ ਖੇਡ, ਤੂੰ ਪੜ੍ਹ ਮੇਰਾ ਪੋਤਾ, ਉੱਥੇ ਖੇਡ ਬਾਜ਼ੀਆਂ ਨਾਲ, ਬਾਜ਼ੀਆਂ ਪਈਆਂ।
ਮੈਂ ਪੁੱਤ ਖੇਡਿਆ ਕਰ ਅਰਪਣ ਦੇ ਨਾਲ, ਇਹਦੇ ਨਾਲ ਨਹੀਂ ਖੇਡੀਦਾ, ਇਹ ਤਾਂ ਕੰਮ ਕਰਿਆ ਕਰੋ, ਆਹਰੇ ਨਾ ਲਾਇਆ ਕਰ ਇਹਨੂੰ। ਮੇਰਾ ਪੁੱਤ ਚੰਗਾ।
ਮੰਮੀ, ਦੀਦੀ ਨੂੰ ਕਿਉਂ ਮਾਰਦੇ ਆ? ਉਹ ਵੀ ਤੇ ਇੱਕ ਦੀਦੀ ਆ।
ਨਹੀਂ ਪੁੱਤ, ਉਹ ਤੇ ਦੀਦੀ ਤੇ ਹੈ ਵਾ, ਆਪਣੀ ਤੇ ਦੀਦੀ ਅਰਪਣ ਆ। ਇਹ ਤਾਂ ਪੁੱਤ ਕੰਮ ਕਰਨ ਨੂੰ ਲਿਆਂਦੀ ਆ, ਚਾਰ ਦਿਨ ਪੜ੍ਹਾਉਣਾ ਵੀ ਆ, ਖਰਚੇ ਦੇਣੇ, ਤੈਨੂੰ ਪਤਾ ਤੇਰਾ ਪਾਪਾ ਕਿੱਦਾਂ ਕਮਾਉਂਦਾ। ਤੂੰ ਇੱਥੇ ਰਹਿਣਾ, ਇਹਦੇ ਨਾਲ ਖੇਡਿਆ ਕਰ ਚੰਗਾ। ਤੂੰ ਰਹਿਣ ਦਿਆ ਕਰ ਇਹਦੇ ਨਾਲ ਖੇਡਣ, ਦਫਾ ਹੋਣ ਦਿਆ ਕਰ, ਅਰਪਣ ਨਾਲ ਖੇਡ ਲਿਆ ਕਰ ਮੇਰਾ ਪੁੱਤ ਚੰਗਾ। ਜਾਂ ਖੇਡ ਕੇ ਆ ਬਾਹਰ ਨਿਆਣਿਆਂ ਨਾਲ, ਅਰਪਣ ਨਾਲ ਵੇਖ ਕੀ ਕਰਦੀ ਆ, ਅਰਪਣ ਨੂੰ ਚੁੱਕਿਆ ਕਰ। ਮੈਂ ਵੇਖਾਂ ਨੀ ਉਹ ਖੜੀ ਨੁੱਕਰੇ, ਹੈਂ, ਖਰੇ ਇਹਨੇ ਕੱਪੜੇ ਧੋ ਲਏ ਕਿ ਨਹੀਂ। ਹੈ ਨੀ ਕੁੜੇ, ਇੱਥੇ ਬੈਠੀ ਰੋਣ ਡਈ ਆ। ਕੰਮ ਕਰ ਲਿਆ ਸਾਰਾ? ਕੱਪੜੇ ਧੋ ਲਏ ਆ? ਚਲ ਆ ਵੇ, ਸਾਰੇ ਕੱਪੜਿਆਂ ਦਾ ਢੇਰ ਲੱਗਾ ਵਾ। ਹੈਂ, ਦਫਾਉਣੀ ਇੱਥੇ ਬੈਠੀ ਆ, ਹੁਣ ਮੇਰੇ ਕੋਲ ਤੇ ਉੱਕਾ ਵੀ ਨਹੀਂ ਤੁਰਿਆ ਜਾਂਦਾ, ਰੋਟੀ ਪਾਣੀ ਵੀ ਬਣਾਉਣਾ ਪੈਣਾ ਤੈਨੂੰ ਸਾਰਾ। ਕਿੱਥੇ ਨੇ ਕਜਾਈ। ਬਹਿ ਇੱਥੇ, ਚੰਗੀ ਤਰ੍ਹਾਂ ਧੋ, ਪਾ ਪਾਣੀ। ਕੰਮ ਹੀ ਨਹੀਂ ਕਰਨਾ ਆਉਂਦਾ ਕਿਤੇ ਮੈਨੂੰ ਸਿਰ ਦਾ। ਹੈ ਨੀ ਕੁੜੀ, ਸਾਰੇ ਕੱਪੜੇ ਧੋ ਕੇ ਫੇਰ ਬਾਥਰੂਮ ਚੋਂ ਬਾਹਰ ਆਉਣਾ, ਓਨਾ ਚਿਰ ਨਹੀਂ ਬਾਹਰ ਨਿਕਲਣੀ ਚਾਹੀਦੀ, ਠੀਕ ਹੈ ਨਾ? ਚੰਗੀ ਤਰ੍ਹਾਂ ਓਨਾ ਚਿਰ ਕੱਖ ਨਹੀਂ, ਬਾਅਦ ਵਿੱਚ ਦੂਜਾ ਕੰਮ ਵੇਖੀਂ, ਹੁਣ ਰੋਟੀ ਰਾਟੀ ਵੀ ਤੈਨੂੰ ਪਕਾਉਣੀ ਪੈਣੀ, ਮੇਰੇ ਤਾਂ ਸੱਟ ਗੋਡਾ ਦੁਖਦਾ ਜੀ। ਹੁਣ ਹੌਲੀ ਹੌਲੀ ਆਰਾਮ ਆਊ ਫੇਰ ਵਾ। ਕਰ ਚੰਗੀ ਤਰ੍ਹਾਂ ਕਰ ਇਹਨੂੰ ਸਾਫ਼ ਸਾਰੇ।
ਮੈਂ ਘਰੇ ਜਾਣਾ ਵਾ। ਮੈਨੂੰ ਕਿੰਨਾ ਮਾਰਦੇ ਆ।
ਦੀਦੀ, ਰੋਣ ਕਿਉਂ ਡਈ ਜੋ?
ਮੰਮਾ ਨੇ ਮੈਨੂੰ ਗੁੱਸਾ ਹੋਇਆ, ਮੈਨੂੰ ਕੁਝ ਨਹੀਂ ਖਾਣ ਦਿੰਦੀ ਉਹ।
ਮੈਂ ਮੰਮਾ ਨੂੰ ਆਖਿਆ ਵਾ ਕਿ ਦੀਦੀ ਨੂੰ ਨਾ ਮਾਰਿਆ ਕਰੋ, ਨਾ ਕੰਮ ਕਰਾਇਆ ਕਰੋ।
ਤੂੰ ਬੜੀ ਚੰਗੀ ਆ, ਮੈਂ ਸਵੇਰ ਦਾ ਕੁਝ ਨਹੀਂ ਖਾਧਾ, ਮੈਨੂੰ ਰੋਟੀ ਵੀ ਨਹੀਂ ਦਿੰਦੀ ਤੇਰੀ ਮੰਮਾ।
ਮੈਂ ਤੈਨੂੰ ਰੋਟੀ ਲਿਆ ਕੇ ਦਿੰਦੀ, ਮੈਂ ਤੈਨੂੰ ਰੋਜ਼ ਚੋਰੀ ਚੋਰੀ ਰੋਟੀ ਲਿਆ ਕੇ ਦਿਆ ਕਰੂੰ ਮੰਮਾ ਤੋਂ ਲੁਕਾ ਕੇ, ਮੈਂ ਹੁਣੇ ਲਿਆ ਕੇ ਦਿੰਦੀ ਆ।
ਅਸ਼ੂ ਕਿੰਨੀ ਚੰਗੀ ਆ, ਮਾਸੀ ਤੇ ਬਿਲਕੁਲ ਨਹੀਂ, ਗੁੱਸਾ ਹੀ ਕਰੀ ਜਾਂਦੀ ਆ। ਅਸ਼ੂ ਕਿੰਨੀ ਚੰਗੀ ਆ।
ਦੀਦੀ, ਤੁਸੀਂ ਆਹ ਖਾ ਲਓ, ਰੋਟੀ ਨਹੀਂ ਕੋਈ ਹੈਗੀ। ਮੇਰੀ ਮੰਮਾ ਤੇਰੇ ਵਾਸਤੇ ਨਹੀਂ ਪਕਾਉਂਦੀ, ਆਹ ਖਾ ਲਓ। ਆਹੋ, ਤੇਰੀ ਮੰਮਾ ਮੇਰੇ ਲਈ ਪਕਾਉਂਦੀ ਨਹੀਂ ਆ, ਮੈਂ ਕੀ ਕਰਾਂ? ਮੇਰੇ ਲਈ ਰੋਟੀ ਨਹੀਂ ਹੈਗੀ। ਦੀਦੀ, ਆਹ ਖਾ ਲਓ ਤੁਸੀਂ।
ਮੈਂ ਬੜੀ ਚੰਗੀ ਆ।
Thank you Ashu.
ਮੈਂ ਮੰਮਾ ਤੋਂ ਵਾਸਤੇ ਰੋਜ਼ ਤੈਨੂੰ ਲਿਆ ਕੇ ਦਿਆ ਕਰੂੰਗੀ, ਰੋਜ਼। ਉਹ ਮੰਮਾ ਤੋਂ ਲੁਕ ਲੁਕ ਕੇ।
ਆਚੂ, ਇਹ ਕੀ ਕਰਦੀ ਆ ਆਚੂ? ਅੱਜ ਮੈਂ ਤੇਰੇ ਵਾਸਤੇ ਪੁੱਤ ਬਣਾਇਆ ਸੀਗਾ। ਚਲੋ ਉੱਠੋ, ਉਹ ਨਾ ਅਰਪਣ ਨੂੰ ਵੇਖੋ ਭਲਾ ਕੀ ਕਰਨ ਡਈ। ਜਾਓ, ਇਹ ਨਾ ਅਰਪਣ ਨੂੰ ਤੇ ਤੈਨੂੰ ਖਵਾਵਾਂਗੇ, ਇੰਨੀ ਤੇ ਹੈ ਹੀ ਚੀਜ਼ ਸਾਰੀ, ਸਾਰੀ ਇਹਨੂੰ ਖਵਾ। ਚਲੋ ਉੱਠੋ ਮੇਰਾ ਪੁੱਤ ਸੋਹਣਾ ਜਿਹਾ, ਤੇ ਅਰਪਣ ਨੂੰ ਵੇਖੋ ਕੀ ਕਰਨ ਡਿਆ। ਚਲ ਜਾ ਕੇ ਵੇਖੋ। ਹੈ ਨੀ, ਤੂੰ ਕੀ ਕਰਨ ਡਈ? ਮੇਰੀ ਕੁੜੀ ਨੂੰ ਕੀ ਪੜਾਉਂਦੀ ਹੈ? ਤੈਨੂੰ ਮੈਂ ਕੀ ਨਹੀਂ ਦਿੰਦੀ? ਹੈ ਕਿਤੇ ਸਾਰਾ ਚੋਰੀ ਚੋਰੀ ਦੋ ਰੋਟੀਆਂ ਖਾ ਕੇ ਤੂੰ ਰਾਜੀ ਦੀ ਨਹੀਂ ਸਵੇਰ ਦੀ? ਕੰਮ ਤੇਰੇ ਕੋਲ ਹੁੰਦਾ ਕੱਖ ਨਹੀਂਗਾ। ਸਵੇਰ ਦੀ ਤੂੰ ਲੱਗੀ ਆ ਉਹਦੇ ਨਾਲ, ਜੋ ਕਦੀ ਕੁਛ ਲਿਆ ਦੇ, ਕਦੀ ਕੁਛ ਲਿਆ ਦੇ। ਕਿਹਨੇ ਤੈਨੂੰ ਮੈਂ ਖਵਾਇਆ? ਕਿੰਨੀ ਕੁ ਭੁੱਖ ਲੱਗੀ ਸੀ ਤੈਨੂੰ? ਉਹਨੂੰ ਪਤਾ ਪੜਾਇਆ ਨਾ ਕਰ, ਉਹ ਤੋਂ ਦੂਰ ਰਿਹਾ ਕਰ ਥੋੜੀ, ਮੇਰੀ ਕੁੜੀਆਂ ਤੋਂ ਨਾ ਥੋੜਾ ਦੂਰ ਰਿਹਾ ਕਰ। ਸਿਰ 'ਚ ਕੀ ਤਾਂ ਜੂਆਂ ਪਈਆਂ, ਕੀ ਕਹਿੰਦਾ, ਮੇਰੀ ਕੁੜੀਆਂ ਨੂੰ ਵੀ ਉਦਾਂ ਦੀ ਤੂੰ ਬਣਾਈ ਜਾਂਦੀ ਹੈ। ਉਹਨਾਂ ਤੋਂ ਥੋੜਾ ਦੂਰ ਹੀ ਰਿਹਾ ਕਰ, ਠੀਕ ਹੈ ਨਾ? ਐਵੇਂ ਗੱਲ ਸੁਣ ਲੈ ਨਾ, ਮੈਨੂੰ ਲਾਗੇ ਵੇਖ ਲਈ ਤਾਂ ਮੈਂ ਤੇਰੇ ਹਾਲ ਬੜਾ ਮੰਦਾ ਕਰਨਾ ਈ। ਚੱਲ ਚੱਲ ਕੇ ਵੇਖ ਕੰਮ। ਖਾਣ ਬੈਠੀ ਉਹਦੇ ਕੋਲ। ਚੱਲ ਚੱਲ। ਸਮਝਾਵਾਂ, ਕੱਲ ਮੇਰੀ ਬਾਈ ਚਾਂਸ ਮਾਂ ਆ ਜੇ ਤੇ ਇਹ ਤੇ ਸਭ ਕੁਛ ਸਾਰਿਆਂ ਨੂੰ ਦੱਸ ਦੂ, ਮੇਰੀ ਤੇ ਭੰਡੀ ਹੋ ਜਾਊਗੀ। ਹੈ ਨੀ ਕੁੜੇ, ਮੇਰੀ ਗੱਲ ਸੁਣ ਇੱਕ, ਤੈਨੂੰ ਮੈਂ ਗੱਲ ਸਮਝਾਵਾਂ। ਕੱਲ ਨੂੰ ਤੇਰੀ ਮਾਂ ਵੀ ਆਈ ਤੇ ਤੂੰ ਹੱਛੂ ਨੂੰ ਸਾਰਾ ਕੁਝ ਦੱਸਣ ਡਈ ਨਾ ਵੀ ਮੇਰੀ ਮੰਮਾ ਤੇਰੀ ਮੈਨੂੰ ਦਿੰਦੀ ਨਹੀਂ ਕੱਖ ਵੀ ਖਾਣ ਨੂੰ, ਕੁਝ ਨਹੀਂ ਦਿੰਦੀ, ਮੈਨੂੰ ਭੁੱਖ ਲੱਗੀ ਆ। ਜੇ ਕੱਲ ਨੂੰ ਬਾਈ ਚਾਂਸ ਤੇਰੀ ਮਾਂ ਆ ਜੇ ਜਾਂ ਕੋਈ ਹੋਰ ਆਵੇ ਘਰ ਵਿੱਚ, ਕਿਸੇ ਨੂੰ ਇਹ ਨਹੀਂ ਕਹਿਣਾ ਵੀ ਮੈਨੂੰ ਮਾਸੀ ਕੱਖ ਦਿੰਦੀ ਨਹੀਂ। ਤੂੰ ਆਖਣਾ ਮਾਸੀ ਬਹੁਤ ਚੰਗੀ ਆ, ਮੈਨੂੰ ਬਥੇਰਾ ਕੁਝ ਦਿੰਦੀ ਆ। ਹੁਣ ਤੇਰਾ ਪੜ੍ਹਾਈ ਦਾ ਖਰਚਾ ਨੀ ਮੈਂ ਚੁੱਕਣ ਡਈ, ਉੱਥੇ ਜਾ ਕੇ ਕੀ ਕਰੇਂਗੀ? ਤੇਰੀ ਪੜ੍ਹਾਈ ਦਾ ਸੁਪਨਾ ਨਹੀਂ ਆ? ਏਦਾਂ ਨਹੀਂ ਅੱਜ ਤੋਂ ਬਾਅਦ ਕਰਨਾ, ਨਹੀਂ ਤੇ ਮੈਂ ਤੈਨੂੰ ਫੰਡੀਆਂ ਤੇ ਤੇਰੇ ਬੜੀਆਂ ਲਾਉਣੀਆਂ ਤੇਰੇ, ਠੀਕ ਹੈ ਨਾ? ਕੁਛ ਨਹੀਂ ਦੱਸਣਾ ਆਪਣੀ ਮੰਮਾ ਨੂੰ। ਤੂੰ ਆਖਣਾ ਮਾਸੀ ਬਹੁਤ ਚੰਗੀ, ਬਾਈ ਚਾਂਸ ਜੇ ਆ ਵੀ ਜਾਵੇ ਨਾ, ਤੂੰ ਕਹਿਣਾ ਵੀ ਹਾਂ ਮਾਸੀ ਬਹੁਤ ਚੰਗੀ ਹੈ, ਠੀਕ ਹੈ? ਇਹੀ ਗੱਲ ਕਹਿਣੀ ਆ। ਤੇ ਜੇ ਕੋਈ ਹੋਰ ਕਹੇ ਨਾ, ਮੈਂ ਤੈਨੂੰ ਵੱਢ ਦਊਂਗੀ, ਤੈਨੂੰ ਪਤਾ ਵੀ ਹੈ ਤੈਨੂੰ ਮੇਰਾ, ਠੀਕ ਹੈ? ਚੱਲ ਕਰ, ਸਾਰੇ ਕੰਮ ਚੰਗੀ ਤਰ੍ਹਾਂ ਕਰਿਆ ਕਰ। ਆ ਵੀ ਆ ਫੜ, ਸਾਰਾ ਕੁਝ ਖਾ ਗਈ ਹੁਣ। ਹੈਂ, ਦੋ ਰੋਟੀਆਂ ਸਵੇਰ ਦੀਆਂ ਖਾਧੀਆਂ ਤੇ ਥੋੜੀਆਂ ਨੇ ਹੁਣ। ਅੱਗੇ ਆਵੇ ਕਿੱਡਾ ਸਰੀਰ ਫੁੱਲਿਆ ਪਿਆ ਖਾ ਖਾ ਕੇ ਤੇਰਾ। ਹੈਂ, ਦੋ ਰੋਟੀਆਂ ਬਹੁਤ ਹੁੰਦੀਆਂ ਵਾ। ਆਵੇ ਉਹ ਕੁੜੀਆਂ ਵਾਸਤੇ ਮੈਂ ਬਣਾਈ ਖਿਚੜੀ, ਉਹ ਵੀ ਤੂੰ ਭੋਰਾ ਖਾ ਗਈ ਦਵਾ ਦਵ।
ਮੈਂ ਕੀ ਕਰਾਂ, ਏਡੀ ਗੰਦੀ ਮਾਸੀ ਆ।
ਉਹ ਵੇਖ ਹੈਂ, ਕਿੱਦਾਂ ਚੜ ਕੇ ਬੈਠੀ ਬੈੱਡ ਤੇ, ਇਹਦੀ ਬਾਹਰ ਮੰਜੀ ਦਿੰਨੀ ਕਿੱਦਾਂ ਕਰਕੇ। ਹੈ ਨੀ ਕੁੜੇ, ਮੇਰੀ ਗੱਲ ਸੁਣ, ਤੈਨੂੰ ਮੈਂ ਕਿਹਾ ਬੈੱਡ ਤੇ ਨਹੀਂ ਬਿਹਾ ਕਰਨਾ, ਕਿੱਦਾਂ ਆ ਕੇ ਫੱਬ ਕੇ ਤੂੰ ਬੈੱਡ ਤੇ ਬਹਿ ਗਈ ਆ? ਕੰਮ ਸਾਰਾ ਕਰ ਆਈ ਅੰਦਰੋਂ?
ਹਾਂਜੀ, ਮੈਂ ਹੁਣ ਬਹਿ ਜਾਂਦੀ, ਮੇਰਾ ਸਿਰ ਪੀੜ ਹੁੰਦਾ ਆ।
ਕੁਛ ਨਹੀਂ ਹੁੰਦਾ, ਸਿਰ ਨੂੰ ਗੋਲੀ ਨਹੀਂ ਵੱਜੀ। ਆ ਤੈਨੂੰ ਮੈਂ ਦੱਸਾਂ ਤੇਰੀ ਮੰਜੀ ਕਿੱਥੇ ਆ। ਇੱਥੋਂ ਨਹੀਂ, ਅੱਜ ਤੋਂ ਬਾਅਦ ਇੱਥੇ ਨਹੀਂ ਬਹਿਣਾ ਤੂੰ, ਠੀਕ ਹੈ ਨਾ? ਉਹਦੇ ਬਾਹਰ ਮੰਜੀ ਆ, ਚੱਲ ਦਫਾ ਹੋ ਉੱਥੇ, ਚੱਲ ਚੱਲ ਉੱਥੇ ਜਾ ਕੇ ਬਹਿ। ਕਿੱਦਾਂ ਇਹਨੇ ਪਾਇਆ ਵਾ। ਤੇ ਰੋਣਾ ਕਿਹੜੀ ਗੱਲ ਦਾ ਚੜਿਆ ਹੁੰਦਾ ਤੈਨੂੰ, ਹੈ? ਤੇ ਬੈਠਾ ਨਹੀਂ ਜਾਂਦਾ ਤੇਰੇ ਤੋਂ ਚੈਨ। ਚੱਲ ਆ ਫੜ, ਆ ਦਰੀ ਜੀ ਵਿਛਾ ਲਿਆ ਕਰ, ਆਹੀ ਵੜੀ ਹੈ, ਚੱਲ ਆ ਫੜ, ਇੱਥੇ ਵਿਛਾ ਕੇ ਤੇ ਇੱਥੇ ਪੈ, ਇੱਥੇ ਲੰਮੇ ਪੈ। ਚੱਲ ਇੱਥੇ ਡਿੱਗ ਮਾਰ, ਚੱਲ ਪੈ ਜਾ ਇੱਥੇ। ਇੱਥੇ ਬਾਅਦ ਅੰਦਰ ਨਹੀਂ ਵੜਨਾ ਤੂੰ, ਕੰਮ ਕਰਕੇ ਇੱਥੇ ਬਾਅਦ 'ਚ ਬਹਿ ਜਾ ਕਰਨਾ, ਇਹ ਤੇਰੀ ਜਗ੍ਹਾ ਵਾ, ਠੀਕ ਹੈ ਨਾ? ਅੰਦਰ ਨਹੀਂ ਬਹਿਣਾ, ਇੱਥੇ ਸੋਇਆ ਕਰ। ਕਿੱਦਾਂ ਬਹਿ ਗਈ ਫੱਬ ਕੇ ਅੰਦਰ, ਜਿੱਦਾਂ ਕਿ ਮਾਂ ਵੱਢ ਦੇ ਕੇ ਗਈ।